ਪੰਜਾਬੀ ਗਾਇਕ ਸੁਨੰਦਾ ਸ਼ਰਮਾ ਦੇ ਨਾਲ ਹੋਈ ਧੋਖਾਧੜੀ ਤੇ ਉਸ ਤੋਂ ਬਾਅਦ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਕੀਤੀ ਗਈ ਵੱਡੀ ਕਾਰਵਾਈ। ਪੰਜਾਬ ਪੁਲਿਸ ਦੇ ਮਠਾਰੂ ਥਾਣੇ ਨੇ ਪੰਜਾਬੀ ਗਾਇਕਾ ਸੁਨੰਦਾ ਸ਼ਰਮਾ, ਜੋ ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਦੇ ਸ਼ੋਅ ਬਿੱਗ ਬੌਸ ਦੇ ਵਿੱਚ ਵੀ ਹਿੱਟ ਗੀਤ ਗਾ ਚੁੱਕੀ ਆ, ਨਾਲ ਧੋਖਾਧੜੀ ਦੀ ਕੋਸ਼ਿਸ਼ ਕਰਨ ਦੇ ਮਾਮਲੇ ਦੇ ਵਿੱਚ ਮਿਊਜ਼ਿਕ ਕੰਪਨੀ ਦੇ ਪ੍ਰੋਡਿਊਸਰ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਹੈ। ਪੰਜਾਬ ਮਹਿਲਾ ਕਮਿਸ਼ਨ ਦੀ ਪ੍ਰਧਾਨ ਰਾਜ ਲਾਲੀ ਗਿੱਲ ਦੇ ਹੁਕਮ ਤੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਰਾਜ ਲਾਲੀ ਗਿੱਲ ਨੇ ਕਿਹਾ ਕਿ ਪਿੰਕੀ ਧਾਲੀਵਾਲ ਨੇ ਸੁਨੰਦਾ ਸ਼ਰਮਾ ਦੇ ਨਾਲ ਧੋਖਾਧੜੀ ਕੀਤੀ, ਉਹਨਾਂ ਨੂੰ ਕਈ ਸਾਲਾਂ ਤੋਂ ਉਹਨਾਂ ਦਾ ਬਕਾਇਆ ਨਹੀਂ ਦਿੱਤਾ, ਉਹਨਾਂ ਨੂੰ ਕੰਪਨੀ ਵੱਲੋਂ ਬੰਧੂਆ ਬਣਾਇਆ ਗਿਆ ਤੇ ਧਮਕਾਇਆ ਜਾਂਦਾ ਰਿਹਾ। ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਦੇ ਮਾਮਲੇ ਨੂੰ ਲੈ ਕੇ ਇਹ ਵੱਡੀ ਖਬਰ ਸਾਹਮਣੇ ਆਈ ਆ, ਆਓ ਸੁਣਦੇ ਹਾਂ।
ਧਾਲੀਵਾਲ ਦਾ ਮਸ- ਮਸਲਾ ਇਹ ਆ ਵੀ ਸਾਨੂੰ ਸੁਨੰਦਾ ਸ਼ਰਮਾ ਜੀ ਨੇ ਐਪਲੀਕੇਸ਼ਨ ਦਿੱਤੀ ਸੀਗੀ।
ਹੂੰ
ਉਹਨਾਂ ਦੀ ਐਪਲੀਕੇਸ਼ਨ ਤੇ ਅਸੀਂ ਮੁਕੱਦਮਾ ਦਰਜ ਕਰ ਲਿਆ ਹੈਗਾ ਤੇ ਮੁਕੱਦਮਾ ਦਰਜ, ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈਗੀ ਹੈ।
ਹੂੰ ਤੇ ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ ਜਿਹੜਾ ਸਰ ਇਹ ਮਾਮਲਾ ਹੋਇਆ, ਸ਼ਿਕਾਇਤ ਕੀ ਸੀ?
ਸ਼ਿਕਾਇਤ ਉਹਦੇ ਵਿੱਚ ਕਈ ਸੈਕਸ਼ਨ ਨੇ, ਜਿਵੇਂ ਚਾਰ ਸੌ ਛੇ, ਚਾਰ ਸੌ ਵੀਹ, ਚਾਰ ਸੌ ਸਤਾਹਠ, ਅਠਾਹਠ ਹੈਗੀ, ਚਾਰ ਸੌ ਅਠਾਹਠ ਹੈਗੀ ਆ, ਤਿੰਨ ਸੌ ਇਕਤਾਲੀ ਹੈਗੀ ਆ, ਪੰਜ ਸੌ ਛੇ ਹੈਗੀ ਆ, ਉਹ ਲਗਾ ਦਿੱਤੀ ਹੈ ਜੀ।
ਹੂੰ ਹੂੰ ਹੂੰ
ਡੀਪੀ ਸਾਹਿਬ, ਸ਼ਿਕਾਇਤ ਕੀ ਦਿੱਤੀ ਹੈ ਸੁਨੰਦਾ ਨੇ ਲਿਖਤ ਦੇ ਵਿੱਚ?
ਦੇਖੋ ਜੀ, ਲਿਖ ਕੇ ਦੀ ਸ਼ਿਕਾਇਤ ਇਹ ਹੈ ਕਿ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਕੀ ਮੇਨ ਇਲਜ਼ਾਮ ਕੀ ਲਾਇਆ?
ਇਲਜ਼ਾਮ ਤਾਂ ਤੁਹਾਨੂੰ ਦੱਸਿਆ ਵੀ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਤੁਹਾਨੂੰ ਮੈਂ ਦੱਸ
ਠੀਕ। ਤੇ ਸਰ, ਪਿੰਕੀ ਧਾਲੀਵਾਲ ਤੋਂ ਇਲਾਵਾ ਹੋਰ ਵੀ ਕੋਈ ਇਹਦੇ ਵਿੱਚ ਇਨਵੋਲਵਮੈਂਟ ਹੈਗੀ ਹੈ, ਖਾਲੀ ਅ, ਪਿੰਕੀ ਧਾਲੀਵਾਲ ਨੂੰ ਹੀ ਅਰੈਸਟ?
ਫਿਲਹਾਲ ਤਾਂ ਪਿੰਕ ਪਿੰਕੀ ਧਾਲੀਵਾਲ ਦੇ ਵੀ ਹੈਗੇ ਆ ਜੀ, ਹਜੇ ਸਾਡੀ ਇਨਵੈਸਟੀਗੇਸ਼ਨ, ਉਹ ਤੋਂ ਬਾਅਦ ਜੇ ਕਿਸੇ ਦਾ ਹੋਰ ਦਾ ਵੀ ਰੋਲ ਆਊਗਾ।
ਇੱਕ ਦੀ ਇੱਕ ਹੀ ਅਰੈਸਟ ਹੋਈ ਹੈ ਪਿੰਕੀ ਤਾਂ?
ਹਾਂਜੀ ਹਾਂਜੀ, ਬਸ ਇੱਕੋ ਹੀ ਅਰੈਸਟ ਹੈ ਜੀ।
ਦੱਸ ਦਈਏ ਕਿ ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਭਾਵੁਕ ਪੋਸਟ ਵੀ ਸ਼ੇਅਰ ਕੀਤੀ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ ਤੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।